ਸਭ ਹੱਟੀਆਂ ਦੀ ਖੰਡ ਮੁੱਕ ਗਈ, ਸਭ ਹੱਟੀਆਂ ਦੀ ਖੰਡ ਮੁੱਕ ਗਈ, ਜਦ ਮੇਰਾ ਵੀਰ ਪ੍ਰਾਹੁਣਾ ਆਇਆ। ਨੀ ਖੰਡਾਂ ਦੀਆਂ ਆਈਆਂ ਬੋਰੀਆਂ, ਜਦ ਸੱਸ ਦਾ ਭਤੀਜਾ ਆਇਆ। ਨੀ ਖੰਡਾਂ ਦੀਆਂ ਆਈਆਂ ਬੋਰੀਆਂ। ਘਰ ਨੇ ਜਿਨ੍ਹਾਂ ਦੇ ਕੋਲੋਂ ਕੋਲੀ, ਘਰ ਨੇ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ, ਬਈ ਵਾਰੋ ਵਾਰੀ ਪਾਉਣ ਬੋਲੀਆਂ, ਬਈ ਵਾਰੋ ਵਾਰੀ ਪਾਉਣ ਬੋਲੀਆਂ। ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ। ਛੰਨਾ ਭਰਿਆ ਦੁੱਧ ਦਾ ਮੈਂ ਪੀਲਾ ਪੀਲਾ ਕਰਦੀ, ਵੇ ਛੰਨਾ ਭਰਿਆ ਦੁੱਧ ਦਾ ਮੈਂ ਪੀਲਾ ਪੀਲਾ ਕਰਦੀ। ਮੈਂ ਧੀ ਬਗਾਨੀ ਵੇ ਰਾਂਝਣਾ ਤੇਰੀ ਸੇਵਾ ਕਰਦੀ, ਮੈਂ ਧੀ ਬਗਾਨੀ ਵੇ ਰਾਂਝਣਾ ਤੇਰੀ ਸੇਵਾ ਕਰਦੀ, ਮੈਂ ਧੀ ਬਗਾਨੀ ਵੇ। ਚਿੱਟਾ ਤੇਰਾ ਕੁੜਤਾ ਹਾਣੀਆਂ, ਚਿੱਟਾ ਤੇਰਾ ਕੁੜਤਾ ਹਾਣੀਆਂ, ਕਿਸ ਦਰਜੀ ਨੇ ਸੀਤਾ ਵੇ ਗੀਜੇ ਕੋਲੋਂ ਲਾਈਆਂ ਤਣੀਆਂ, ਵੇ ਗੀਜੇ ਕੋਲੋਂ ਲਾਈਆਂ ਤਣੀਆਂ, ਗਲ ਦੇ ਕੋਲੋਂ ਫੀਤਾ ਵੇ ਸੋਹਣਾ ਤੂੰ ਲੱਗਦਾ, ਕਿਉਂ ਬੈਠਾ ਚੁੱਪ ਕੀਤਾ ਵੇ ਸੋਹਣਾ ਤੂੰ ਲੱਗਦਾ, ਕਿਉਂ ਕੀਤਾ ਚੁੱਪ ਕੀਤਾ ਵੇ ਸੋਹਣਾ ਤੂੰ ਲੱਗਦਾ।